ਬੜੀ ਲੰਬੀ ਆ, ਪਵਿੱਤਰ ਆ ਤੇ ਉਹਦੇ ਲਈ ਲੋਕਾਂ ਦਾ ਸਹਿਯੋਗ, ਸਾਥ ਹੋਣਾ ਬੜਾ ਜ਼ਰੂਰੀ ਆ। ਇੰਟਰਨੈਸ਼ਨਲ ਪੱਧਰ ਦੀ ਗੱਲ ਹੋਈ ਆ, ਯੂਕੇ ਦੇ ਵਿੱਚ ਵੀ ਇਹਨਾਂ ਨੇ ਹੁਣ ਪਾ ਲਿਆ ਕੇਪੀਆਂ ਦੀ ਤੁਸੀਂ ਖਾਲਿਸਤਾਨੀ ਲਾ ਕੇ ਦਿਓ, ਵੀਹ ਸੱਤਰ ਹਜ਼ਾਰ ਨਾ ਲਾਓ, ਉਹਨਾਂ ਨੇ ਇੱਥੇ ਖਾਲਿਸਤਾਨ ਦਾ ਨਾਂ ਲਿਖਣ ਦੀ ਇਜਾਜ਼ਤ ਦੇ ਦਿੱਤੀ ਆ। ਇਹ ਨਿੱਕੀਆਂ ਨਿੱਕੀਆਂ ਜਿੱਤਾਂ ਸਾਡੇ ਵਿਦੇਸ਼ੀ ਭਰਾਵਾਂ ਦੇ ਸਿਰ ਵੱਜਦੀਆਂ ਨੇ। ਪਰ ਮੈਂ ਪਹਿਲਾਂ ਵੀ ਇਹ ਕਿਹਾ ਸੀ, ਉਹ ਵੱਖਰੇ ਨਹੀਂਗੇ, ਅਸੀਂ ਵੱਖਰੇ ਨਹੀਂ ਆ। ਉਹ ਸਾਡੇ ਖੰਭ ਨੇ ਤੇ ਖੰਭ ਸਰੀਰ ਨਾਲੋਂ ਅੱਡ ਨਹੀਂ ਹੁੰਦੇ। ਹਾਂ, ਜਦੋਂ ਕਿਤੇ ਉਡਾਰੀ ਮਾਰਨੀ ਹੋਵੇ ਤੇ ਸਰੀਰ ਨਾਲੋਂ ਇੱਕ ਵਾਰੀ ਫੁਲਾਉਣੇ ਜ਼ਰੂਰ ਪੈਂਦੇ ਨੇ। ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਸਿੱਖ ਖਾਲਿਸਤਾਨ ਦੀ ਉਡਾਰੀ ਮਾਰਨ ਦੇ ਪੰਛੀ ਵਾਲੇ ਖੰਭ ਨੇ, ਉਹ ਵਿਦੇਸ਼ਾਂ 'ਚ ਬੈਠੇ ਨੇ, ਉਹ ਜ਼ੋਰ ਮਾਰਨ, ਸਰੀਰ ਤੋਂ ਤਾਕਤ ਲੈਣ ਤੇ ਸਰੀਰ ਪੰਜਾਬ ਆ। ਪੰਜਾਬ ਨੂੰ ਭੰਡ ਕੇ, ਪੰਜਾਬ ਨੂੰ ਕਮਜ਼ੋਰ ਕਰਕੇ, ਪੰਜਾਬ ਦਾ ਨੁਕਸਾਨ ਕਰਕੇ, ਪੰਜਾਬ ਨੂੰ ਲੰਗੜਾ ਕਰਕੇ ਜੇ ਬਹਿ ਜਾਓਗੇ ਤੇ ਖੰਭ ਕਿਸੇ ਕੰਮ ਦੇ ਨਹੀਂ ਹੁੰਦੇ। ਆ ਤੁਸੀਂ ਇੱਥੇ ਪੰਛੀ ਕਈ ਵਾਰੀ ਮਰਦੇ ਵੇਖੇ ਨੇ ਨਾ, ਸਰੀਰ ਨੂੰ ਨੁਕਸਾਨ ਪਹੁੰਚਾ ਦਿਓ, ਖੰਭਾਂ ਨੂੰ ਕੁਝ ਨਾ ਕਰੋ। ਸਰੀਰ ਦੇ ਇੱਕ ਕਿਸੇ ਛਾਤੀ ਦੇ ਵਿੱਚ ਪਸਲੀ ਭੰਨ ਸੁੱਟੋ, ਖੰਭਾਂ ਨੂੰ ਕੁਝ ਨਾ ਕਰੋ। ਪੰਛੀ ਉੱਡਣ ਜੋਗਾ ਨਹੀਂ ਰਹਿੰਦਾ ਇਕੱਲੇ ਖੰਭਾਂ ਦੇ ਸਿਰ ਤੇ। ਪਰ ਜੇ ਇਕੱਲੇ ਖੰਭ ਵੱਢ ਦਿਓ ਤਾਂ ਸਰੀਰ ਉਦਾਂ ਹੀ ਛੱਡ ਦਿਓ, ਪੰਛੀ ਉੱਡਦਾ ਤਾਂ ਵੀ। ਸੋ ਅਸੀਂ ਦੋਵੇਂ ਇੱਕ ਦੂਜੇ ਦੇ ਸਹਿਯੋਗੀ ਬਣੀਏ, ਇੱਕ ਦੂਜੇ ਦਾ ਸਾਥ ਦਈਏ ਤੇ ਇਸ ਪੰਛੀ ਨੂੰ ਆਜ਼ਾਦ ਕਰਾਈਏ, ਇਹ ਪੰਜਾਬ ਨੂੰ ਆਜ਼ਾਦ ਕਰਾਈਏ, ਉਹਦੇ ਲਈ ਅੱਗੇ ਵਧੀਏ। ਅੱਜ ਹੋਰ ਥਾਵਾਂ ਤੇ ਵੀ ਪ੍ਰੋਟੈਸਟ ਹੋ ਰਹੇ ਨੇ, ਜਲੰਧਰ ਵੀ ਆ, ਫਿਰੋਜ਼ਪੁਰ ਵੀ ਆ। ਸੋ ਇਹਨੂੰ ਅਸੀਂ ਲੈ ਕੇ ਜਾਣਾ ਇਸ ਗੱਲ ਤੱਕ ਕਿ ਇਹ ਪ੍ਰੋਟੈਸਟ ਸਾਡਾ ਘਰ ਘਰ ਜਾਵੇ ਤੇ ਘਰ ਘਰ ਜਾਣ ਦਾ ਤਰੀਕਾ ਅੱਜ ਦੇ ਦਿਨ ਘੱਟੋ ਘੱਟ ਇਹ ਬਣਦਾ ਹੈ ਕਿ ਇਹਨਾਂ ਦੇ ਜਸ਼ਨਾਂ ਦੇ ਵਿੱਚ ਅਸੀਂ ਸ਼ਾਮਲ ਨਹੀਂ ਹੋਣਾ। ਜਿਹੜਾ ਸਕੂਲ ਕਾਲਜ ਜ਼ਬਰਦਸਤੀ ਨਿਆਣੇ ਨੂੰ ਕਵੇ ਕਿ ਨਹੀਂ ਜੀ ਸਕੂਲ ਭੇਜੋ ਹੀ ਭੇਜੋ, ਤੇ ਪੰਜਾਬ ਵਾਸੀਆਂ ਨੂੰ ਮੇਰੀ ਅਪੀਲ ਆ, ਜਿਹੜਾ ਸਕੂਲ ਕਾਲਜ ਤੁਹਾਨੂੰ ਜ਼ਬਰਦਸਤੀ ਕਵੇ, ਸ਼ਰਤ ਇਹ ਹੈ ਵੀ ਤੁਹਾਡੀਆਂ ਲੱਤਾਂ 'ਚ ਜਾਨ ਹੋਵੇ ਵੀ ਅਸੀਂ ਆਪਣਾ ਬੱਚਾ ਨਹੀਂ ਭੇਜਣਾ, ਪਰ ਜੇ ਜ਼ਬਰਦਸਤੀ ਤੁਹਾਡੇ ਨਿਆਣੇ ਨੂੰ ਕੋਈ ਕਵੇ ਕਿ ਭੇਜੋ ਹੀ ਭੇਜੋ, ਨਹੀਂ ਤੇ ਅਸੀਂ ਸਕੂਲ ਚੋਂ ਕੱਢ ਦਾਂਗੇ, ਉਹ ਕਰ ਦਾਂਗੇ, ਫਲਾਂ ਕਰ ਦਾਂਗੇ, ਢੀਂਗ ਕਰ ਦਾਂਗੇ, ਆ ਬੈਠੀਆਂ ਦੋਵੇਂ ਜਥੇਬੰਦੀਆਂ, ਸਾਡੇ ਨਾਲ ਸੰਪਰਕ ਕਰੋ। ਇਹਨਾਂ ਦੇ ਵਿੱਚ ਕੋਈ ਹਿੰਮਤ ਨਹੀਂ ਕਿ ਵੀ ਇੰਨੀ ਗੱਲ ਕਹਿ ਸਕਣ ਕਿ ਅਸੀਂ ਜ਼ਬਰਦਸਤੀ ਤੁਹਾਡੇ ਨਿਆਣਿਆਂ ਨੂੰ ਤਿਰੰਗੇ ਪਵਾ ਕੇ ਜਾਂ ਤਿਰੰਗੇ ਚੁਕਾ ਕੇ ਨਚਾਉਣਾ ਆ। ਅਸੀਂ ਨਚਾਰ ਨਹੀਂ ਗੇ ਇਹਨਾਂ ਦੇ। ਖਾਲਸਾ ਬਾਗੀ ਆ ਜਾਂ ਬਾਦਸ਼ਾਹ ਆ, ਤੇ ਬਾਗੀ ਇਹਨਾਂ ਦਿਨਾਂ ਤੇ ਬਣਨਾ ਪੈਣਾ ਤਾਂ ਕਿ ਅਸੀਂ ਆਪਣੀ ਬਾਦਸ਼ਾਹਤ ਤੱਕ ਪਹੁੰਚ ਸਕੀਏ। ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਸਾਡੀ ਪਹਿਚਾਣ ਬਰਕਰਾਰ ਰੱਖੀਏ, ਆਪਣੀ ਆਇਡੈਂਟੀਟੀ ਨੂੰ ਬਰਕਰਾਰ ਰੱਖੀਏ। ਸਾਡੀ ਆਇਡੈਂਟੀਟੀ ਇੰਡੀਅਨ ਨਹੀਂ ਹੋਣੀ ਚਾਹੀਦੀ, ਸਾਡੀ ਆਇਡੈਂਟੀਟੀ, ਸਾਡੀ ਪਹਿਚਾਣ ਖਾਲਿਸਤਾਨੀ ਹੋਣੀ ਚਾਹੀਦੀ ਆ। ਔਰ ਉਸ ਜੰਗ ਨੂੰ ਜਦੋਂ ਆਪਣੇ ਮਨ 'ਚ ਲੈ ਕੇ ਕਲੀਅਰ ਕਰਕੇ ਚੱਲਾਂਗੇ, ਫਿਰ ਆਪਣੇ ਆਪ ਸਮਝ ਲੱਗਣ ਲੱਗ ਪੈਣੀ ਆ ਕਿ ਕਿੱਥੇ ਖਲੋ ਕੇ ਸਲੂਟ ਮਾਰਨਾ, ਕਿੱਥੇ ਨਹੀਂ ਮਾਰਨਾ, ਕਿਹੜੀ ਗੱਡੀ ਨੂੰ ਟਾਟਾ ਬਾਏ ਕਰਨਾ ਤੇ ਕਿਹੜੀ ਨੂੰ ਨਹੀਂ ਕਰਨਾ। ਇਹ ਦੁਚਿੱਤੀ ਹੈ ਜਦੋਂ ਤੱਕ ਕਿ ਸਾਰਾ ਸਾਲ ਖਾਲਿਸਤਾਨੀ ਤੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਨੂੰ ਹਿੰਦੁਸਤਾਨੀ, ਇਹ ਜਿਹੜਾ ਦੋਗਲਾਪਨ ਹੈ ਨਾ, ਇਹ ਖਤਮ ਕਰੀਏ। ਤਾਂ ਉਹਦੇ ਲਈ ਮੇਰੀ ਸਾਰੀ ਪੰਜਾਬ ਵਾਸੀਆਂ ਨੂੰ ਅਪੀਲ ਆ ਕਿ ਆਓ ਇਕੱਠੇ ਹੋ ਕੇ ਆਪਾਂ ਖਾਲਿਸਤਾਨ ਦੇ ਰਾਹ ਤੇ ਤੁਰੀਏ ਔਰ ਹੰਭਲਾ ਮਾਰੀਏ। ਜਦੋਂ ਸਾਰੇ ਹੰਭਲਾ।